ਕਬੀਰ ਗਾਗਰ ਜਲ ਭਰੀ, ਆਜ ਕਾਲ ਜਹ ਫੂਟ। ਗੁਰ ਜੋ ਨਾ ਚੇਤਹਿ ਆਪਨੋ, ਅਧ ਮਾਝ ਲੀਜਹਿ ਲੂਟ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਤਿਹੱਤਰ ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਇਹ ਜਿਹੜਾ ਸਰੀਰ ਹੈ, ਕਬੀਰ ਗਾਗਰ ਜਲ ਭਰੀ, ਇਹ ਸਰੀਰ ਅਸਲ ਵਿੱਚ ਪਾਣੀ ਦੀ ਭਰੀ ਹੋਈ ਗਾਗਰ ਵਰਗਾ ਹੈ। ਜਿਵੇਂ ਪਾਣੀ ਦਾ ਭਰਿਆ ਹੋਇਆ ਕੋਈ ਘੜਾ ਹੋਵੇ, ਕੋਈ ਗਾਗਰ ਹੋਵੇ, ਸਤਿਗੁਰ ਕਹਿੰਦੇ ਨੇ ਮਿੱਟੀ ਦੀ ਗਾਗਰ ਹੁੰਦੀ ਹੈ, ਜਿਵੇਂ ਪਾਣੀ ਦੀ ਭਰੀ ਪਾਤਸ਼ਾਹ ਕਹਿੰਦੇ, ਉਸ ਤਰ੍ਹਾਂ ਇਹ ਸਰੀਰ ਹੈ, ਸਵਾਸਾਂ ਨਾਲ ਭਰਿਆ ਹੋਇਆ ਹੈ। ਅੱਜ ਜਾਂ ਕੱਲ੍ਹ ਸਤਿਗੁਰ ਕਹਿੰਦੇ ਨੇ ਇਹਨੇ ਮੁੱਕ ਜਾਣਾ। ਜਿਵੇਂ ਗਾਗਰ ਫੁੱਟ ਜਾਂਦੀ ਹੈ ਤੇ ਸਤਿਗੁਰ ਕਹਿੰਦੇ ਨੇ ਇਸੇ ਤਰ੍ਹਾਂ ਇਹ ਸਰੀਰ ਨੇ ਵੀ ਇੱਕ ਦਿਨ ਨਾਸ਼ ਹੋ ਜਾਣਾ, ਇਹਨੇ ਮੁੱਕ ਜਾਣਾ। ਇਹ ਸਵਾਸਾਂ ਦਾ ਭਰਿਆ ਹੋਇਆ ਘੜਾ ਹੈ ਤੇ ਉਹ ਘੜਾ ਜਿਹੜਾ ਇੱਕ ਪਾਣੀ ਦਾ ਭਰਿਆ ਹੁੰਦਾ, ਉਹਦਾ ਪ੍ਰਮਾਣ ਦੇ ਦਿੱਤਾ। ਇਹ ਜਿਹੜਾ ਸਰੀਰ ਰੂਪੀ ਘੜਾ ਹੈ, ਸਤਿਗੁਰ ਕਹਿੰਦੇ ਸਵਾਸਾਂ ਦਾ ਭਰਿਆ ਹੋਇਆ, ਇਹਨੇ ਅੱਜ ਕੱਲ੍ਹ ਇੱਕ ਨਾ ਇੱਕ ਦਿਨ ਫੁੱਟ ਜਾਣਾ, ਖਤਮ ਹੋ ਜਾਣਾ, ਨਾਸ਼ ਹੋ ਜਾਣਾ, ਇਹਦੇ ਵਜੂਦ ਨੇ ਸਦਾ ਨਹੀਂ ਰਹਿਣਾ ਮਹਾਰਾਜ ਕਹਿੰਦੇ। ਤੇ ਹੁਣ ਜੇ ਇਹ ਘੜਾ ਪਾਤਸ਼ਾਹ ਕਹਿੰਦੇ ਨੇ ਸਰੀਰ ਰੂਪੀ ਫੁੱਟ ਜਾਣਾ, ਨਾਸ਼ ਹੋ ਜਾਣਾ, ਫਿਰ ਸਾਡਾ ਫਰਜ਼ ਬਣਦਾ ਵੀ ਪਰਮਾਤਮਾ ਅਕਾਲ ਪੁਰਖ ਜੀ ਦੀ ਯਾਦ ਵਿੱਚ ਜੋੜ ਕੇ ਇਸ ਜੀਵਨ ਨੂੰ ਸਫਲਾ ਕੀਤਾ ਜਾਵੇ, ਪਰਮਾਤਮਾ ਦੀ ਭਗਤੀ ਕੀਤੀ ਜਾਵੇ, ਉਸ ਮਾਲਕ ਪਰਮੇਸ਼ਰ ਨੂੰ ਧਿਆਇਆ ਜਾਵੇ, ਉਸ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਜਾਵੇ। ਕਿਉਂਕਿ ਬੰਦਗੀ ਤੋਂ ਬਿਨਾਂ ਇਹ ਜਿਹੜਾ ਜੀਵਨ ਹੈ, ਇਹ ਸਰੀਰ ਹੈ ਜਿਹੜਾ, ਮਹਾਰਾਜ ਕਹਿੰਦੇ ਨੇ ਇਹ ਬਿਲਕੁਲ ਵਿਅਰਥ ਹੈ, ਇਹ ਕਿਸੇ ਕੰਮ ਦਾ ਨਹੀਂ ਹੈ। ਤੇ ਸਤਿਗੁਰੂ ਜੀ ਅੱਗੇ ਲਿਖਦੇ ਨੇ, ਗੁਰ ਜੋ ਨਾ ਚੇਤੈ ਆਪਣਾ, ਜਿਹੜੇ ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨੂੰ ਨਹੀਂ ਚੇਤੇ ਕਰਦੇ, ਆਪਦੇ ਗੁਰੂ ਦਾ ਉਪਦੇਸ਼ ਨਹੀਂ ਕਮਾਉਂਦੇ, ਗੁਰੂ ਦੀ ਸੰਗਤ ਨਹੀਂ ਕਰਦੇ, ਨਾ ਗੁਰੂ ਨਾਲ ਪ੍ਰੇਮ ਆ, ਨਾ ਉਸ ਪਰਮਾਤਮਾ ਨਾਲ ਪ੍ਰੇਮ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਇਸ ਪਰਮਾਤਮਾ ਦੀ ਪ੍ਰੀਤ ਤੋਂ ਸੱਖਣੇ ਨੇ, ਮਾਲਕ ਨਾਲ ਉਹ ਦਿਲੀ ਸਾਂਝ ਹੀ ਨਹੀਂ ਬਣੀ। ਸਤਿਗੁਰ ਕਹਿੰਦੇ ਨੇ ਜਦੋਂ ਪਰਮਾਤਮਾ ਨਾਲ ਸਾਂਝ ਨਾ ਬਣਨ ਕਰਕੇ ਪਰਮਾਤਮਾ ਦੀ ਬੰਦਗੀ ਅੰਦਰ ਨਹੀਂ ਹੈ, ਗੁਰੂ ਦਾ ਗਿਆਨ ਨਹੀਂ ਹੈ, ਜ਼ਿੰਦਗੀ ਜਿਊਣ ਦਾ ਕੋਈ ਸਹੀ ਤਰੀਕਾ ਨਹੀਂ ਹੈ ਵੀ ਇਹ ਜ਼ਿੰਦਗੀ ਦੇ ਜਿਹੜੇ ਅਸਲ ਮਾਇਨੇ ਨੇ, ਇਹ ਜ਼ਿੰਦਗੀ ਦੇ ਜਿਹੜੇ ਅਸਲ ਅਰਥ ਨੇ, ਉਹ ਨਹੀਂ ਪਤਾ ਕਿ ਇਹ ਜ਼ਿੰਦਗੀ ਸਤਿਗੁਰ ਕਹਿੰਦੇ ਆਪਣੀ ਮਰਜ਼ੀ ਨਾਲ ਬੰਦਾ ਵਿਅਰਥ ਗਵਾ ਰਿਹਾ।
ਤਾਂ ਗੁਰੂ ਸਾਹਿਬ ਇੱਥੇ ਦੱਸਦੇ ਨੇ, ਕਬੀਰ ਸਾਹਿਬ ਕਹਿੰਦੇ ਨੇ, ਗੁਰ ਜੋ ਨਾ ਚੇਤੈ ਆਪਣੋ, ਜਿਹੜੇ ਆਪਦੇ ਗੁਰੂ ਨੂੰ, ਪਰਮਾਤਮਾ ਨੂੰ ਚੇਤੇ ਨਹੀਂ ਕਰਦੇ, ਸਿਮਰਨ ਬੰਦਗੀ ਤੋਂ ਬਿਲਕੁਲ ਖਾਲੀ ਨੇ, ਅੱਧ ਮਾਝ ਲੀਜਹਿੰਗੇ ਲੂਟ, ਉਹ ਅੱਧ ਵਿਚਾਲੇ ਹੀ ਲੁੱਟੇ ਜਾਣਗੇ। ਕਹਿਣ ਦਾ ਮਤਲਬ ਹੈ ਵੀ ਪਰਮਾਤਮਾ ਅਤੇ ਜਿਹੜਾ ਆਤਮਾ ਦੇ ਵਿਚਕਾਰ ਵਾਲਾ ਜਿਹੜਾ ਫਾਸਲਾ ਹੈ, ਉਹ ਜਿਹੜਾ ਵਿੱਚ ਗੈਪ ਹੈ ਨਾ ਆਤਮਾ ਤੇ ਪਰਮਾਤਮਾ ਦੇ ਮਿਲਾਪ ਵਾਲਾ, ਉਹਦੇ ਵਿੱਚ ਜਿਹੜੀ ਬੁਰਾਈ ਹੈ ਉਹ ਹਾਵੀ ਹੋ ਜਾਏਗੀ। ਪਰਮਾਤਮਾ ਨਹੀਂ ਨਾ ਜਪਿਆ ਕਿ ਪਰਮਾਤਮਾ ਦੇ ਮਿਲਾਪ ਨੇ ਉਹ ਜਿਹੜਾ ਵਿਚਲਾ ਫਰਕ ਹੈ ਉਹਨੂੰ ਖਤਮ ਕਰ ਦੇਣਾ, ਆਤਮਾ ਤੇ ਪਰਮਾਤਮਾ ਇੱਕ ਕਰ ਦੇਣੀ ਹੈ। ਗੁਰੂ ਨੇ ਸਿਮਰਨ ਕਰਨ ਦੀ ਜੁਗਤ ਦੱਸਣੀ ਹੈ। ਹੁਣ ਨਾ ਤਾਂ ਗੁਰੂ ਦੀ ਜੁਗਤੀ ਹੈ, ਨਾ ਪਰਮਾਤਮਾ ਦਾ ਨਾਮ ਹੈ, ਵਿੱਚ ਗੈਪ ਹੈ, ਉਹ ਵਿੱਚ ਜਿਹੜਾ ਖਾਲੀਪਨ ਹੈ ਉਹਦੇ ਵਿੱਚ ਸਤਿਗੁਰ ਕਹਿੰਦੇ ਨੇ ਅਸਲ ਵਿੱਚ ਬੰਦਾ ਲੁੱਟਿਆ ਜਾਂਦਾ। ਉਹ ਜਿਹੜਾ ਖਾਲੀਪਨ ਕੀ ਹੈ? ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਜਿਹੜੀ ਜ਼ਿੰਦਗੀ ਹੈ, ਹਜੇ ਆਤਮਾ ਪਰਮਾਤਮਾ ਨਾਲ ਇੱਕ ਨਹੀਂ ਹੋਈ, ਸਿਮਰਨ ਬੰਦਗੀ ਪੱਲੇ ਨਹੀਂ ਹੈ। ਉਹ ਜਿਹੜਾ ਵਿੱਚ ਗੈਪ ਹੈ, ਗੈਪ ਵਿੱਚ ਵਿਕਾਰ ਨੇ, ਬੁਰਾਈ ਹੈ, ਅਗਿਆਨਤਾ ਹੈ, ਅੰਧ ਵਿਸ਼ਵਾਸ ਹੈ, ਉਹ ਚੀਜ਼ਾਂ ਨੇ ਪਾਤਸ਼ਾਹ ਕਹਿੰਦੇ ਨੇ ਬੰਦਿਆ ਤੈਨੂੰ ਲੁੱਟ ਲੈਣਾ, ਖਤਮ ਕਰ ਦੇਣਾ। ਜ਼ਿੰਦਗੀ ਬੜੀ ਮਹਿੰਗੀ ਹੈ, ਪਰ ਇਹ ਮਹਿੰਗੀ ਜ਼ਿੰਦਗੀ ਵਿਅਰਥ ਚਲੀ ਜਾਣੀ ਹੈ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ। ਇਸ ਕਰਕੇ ਜਿਹੜਾ ਵਿਚਕਾਰ ਆਤਮਾ ਤੇ ਪਰਮਾਤਮਾ ਦੇ ਵਿੱਚ ਜਿਹੜਾ ਸਪੇਸ ਹੈ ਉਹਦੇ ਵਿੱਚ ਅਗਿਆਨਤਾ ਭਰੀ, ਉਹਨੂੰ ਕੱਢ ਦੇ, ਉੱਥੇ ਰੱਬੀ ਗਿਆਨ ਭਰ ਕੇ ਪਰਮਾਤਮਾ ਦੀ ਭਗਤੀ ਨਾਲ ਆਪਦੀ ਆਤਮਾ ਇੱਕਮਿਕ ਕਰ ਉਸ ਰੱਬ ਨਾਲ, ਉਸ ਪਰਮਾਤਮਾ ਵਿੱਚ ਅਭੇਦ ਹੋ ਜਾ। ਇਸ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਇਹ ਸਿਖਾਉਂਦੇ ਨੇ, ਇਹ ਸਮਝਾਉਂਦੇ ਨੇ, ਇਹ ਵਿਧੀ ਦੱਸੀ ਜਾ ਰਹੀ ਹੈ ਮਹਾਰਾਜ ਵੱਲੋਂ।